ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਆਪਣਾ ਬਹੁਤ ਸਾਰਾ ਰੱਖ ਰਹੇ ਹੋ ਖਿਆਲ, ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀਗਾ ਤੁਹਾਨੂੰ ਕਿ ਮੈਂ ਸੂਟਾਂ ਦੀਆਂ ਵੀਡੀਓ ਕੁਝ ਦਿਖਾ ਦਿੰਨੀ ਹੈ। ਐਕਚੁਅਲੀ ਚੱਲ ਮੇਰੇ ਦਿਮਾਗ 'ਚ ਹੋਰ ਬਹੁਤ ਕੁਝ ਰਿਹਾ ਸੀਗਾ, ਮੈਂ ਆਪਣੀ ਸਟੋਰੀ ਦੇ ਨਾਲ ਹੀ ਕੰਟੀਨਿਊ ਹੋਣਾ ਸੀ ਤੁਹਾਡੇ ਨਾਲ, ਪਰ ਮੈਂ ਥੋੜਾ ਜਿਹਾ ਆਪਣੇ ਆਪ ਤੇ ਨਿਯੰਤਰਣ ਕਰਨਾ ਸਿੱਖਿਆ, ਥੋੜਾ ਜਿਹਾ ਕਾਬੂ ਪਾਇਆ, ਕਿਉਂਕਿ ਹੁਣ ਹਾਈਪਰ ਹੋ ਕੇ ਜਲਦਬਾਜ਼ੀ ਵਿੱਚ ਕੁਝ ਨਹੀਂ ਕਰਨਾ। ਜੋ ਕਰਨਾ ਹੈ ਸੋਚ ਸਮਝ ਕੇ, ਠੰਡੇ ਦਿਮਾਗ ਨਾਲ ਤੇ ਡਿਸਕਸ ਕਰਕੇ ਕਰਨਾ ਹੈ। ਜੋ ਵੀ ਮੇਰੇ ਆਪਣੇ ਆ ਉਹਨਾਂ ਨਾਲ ਡਿਸਕਸ ਕਰਕੇ ਕਰਨਾ ਹੈ। ਤੇ ਉਹ ਵੀਡੀਓ ਵੀ ਮੈਂ ਇਸ ਸੂਟਾਂ ਵਾਲੀ ਵੀਡੀਓ ਤੋਂ ਬਾਅਦ ਲੈ ਕੇ ਆ ਰਹੀ ਹਾਂ, ਜ਼ਰੂਰ ਸੁਣਿਓ। ਕੁਝ ਕੁ ਕਰਤੂਤਾਂ ਜਿਨ੍ਹਾਂ ਦੀਆਂ ਜੋ ਬਾਜ ਨਹੀਂ ਆ ਸਕਦੇ ਆਪਣੀਆਂ ਕਰਤੂਤਾਂ ਕਰੇ ਬਿਨਾਂ, ਉਹ ਮੈਂ ਤੁਹਾਡੇ ਨਾਲ ਵੀਡੀਓ ਪਾਉਂਗੀ, ਡਿਸਕਸ ਕਰੂੰਗੀ। ਇਸ ਤੋਂ ਬਾਅਦ ਅੱਗੇ ਹੋਰ ਵੀ ਬਹੁਤ ਕਈ ਨਾਮੀ ਚਿਹਰੇ ਵੀ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰੂੰਗੀ ਸਾਹਮਣੇ ਲੈ ਕੇ ਆਉਣ ਦੀ, ਤੇ ਆਪਾਂ ਉਸ ਟੌਪਿਕ ਤੇ ਗੱਲਬਾਤ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਬਈ ਸੂਟਾਂ ਤੇ। ਜਿਹੜੀਆਂ ਮੇਰੀਆਂ ਭੈਣਾਂ ਨੇ ਕਮੈਂਟ ਕਰੇ ਸੀਗੇ ਕਿ ਸੂਟ ਜ਼ਰੂਰ ਦਿਖਾਇਓ, ਤਾਂ ਜਿੰਨੇ ਕੁ ਪੋਸੀਬਲ ਹੋ ਸਕਦੇ ਆ, ਅੱਜ ਪਹਿਲਾਂ ਸ਼ੁਰੂਆਤ ਕਰਦੀ ਮੈਂ ਆਪਣੇ ਸੂਟਾਂ ਤੋਂ, ਆਪਣੇ ਘਰ ਦੇ ਸੂਟ। ਜਿਵੇਂ ਕਿ ਮੈਂ ਜੋ ਵਿਆਹ ਦੇ ਵਿੱਚ ਆਪਣੇ ਤੇ ਜੈਸਮੀਨ ਦਾ ਇੱਕ ਸੂਟ ਜਾਂ ਦੋ ਸੂਟ ਮੈਂ ਤਿਆਰ ਕਰਵਾਏ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦੇਖ ਕੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਉਸ ਤੋਂ ਬਾਅਦ ਮੈਂ ਬੁਟੀਕ ਵਰਕ ਦਿਖਾਉਂਗੀ ਤੁਹਾਨੂੰ, ਤੇ ਉਸ ਤੋਂ ਬਾਅਦ ਸ਼ਾਪ ਦੇ ਉੱਪਰ ਜਾ ਕੇ ਜੋ ਵੀ ਗਰਮੀ ਦੇ ਅਕੋਰਡਿੰਗ ਸੂਟ ਕੱਪੜੇ ਆਏ ਹੋਏ ਆ, ਉਹ ਸਾਰੇ ਮੈਂ ਤੁਹਾਨੂੰ ਦਿਖਾਉਂਗੀ। ਤੇ ਸਭ ਤੋਂ ਪਹਿਲਾਂ ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ ਆਪਣੇ ਵਿਆਹ ਵਾਲੇ ਸੂਟਾਂ ਤੋਂ। ਬਸ ਇਹ ਚਾਰ ਕੁ ਡਰੈਸਾਂ ਨੇ, ਤੇ ਜੇ ਮੈਨੂੰ ਲੱਗਿਆ ਤਾਂ ਮੈਂ ਇੱਕ ਦੋ ਮੇਰੇ ਕੋਲ ਹੈਂਡ ਵਰਕ ਪਿਆ ਹੋਇਆ ਹੈਗਾ ਕੀਤਾ, ਜੋ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀਗਾ, ਜੋ ਅੱਜ ਤੋਂ ਵੀ 4-5 ਸਾਲ ਪਹਿਲਾਂ ਬੜੇ ਸ਼ੌਂਕ ਨਾਲ ਕਰਾਇਆ ਸੀਗਾ, ਜਿਹਨੂੰ ਆਪਾਂ ਮਿਰਰ ਵਰਕ ਵੀ ਕਹਿ ਦਿੰਦੇ ਆ ਹਨਾ, ਹੈਂਡ ਵਰਕ ਦੇ ਵਿੱਚ ਮਿਰਰ ਵਰਕ, ਜਿਹਦਾ ਟ੍ਰੈਂਡ ਕਦੇ ਖਤਮ ਨਹੀਂ ਹੋਇਆ ਹਾਲੇ ਤੱਕ, ਤੇ ਉਹ ਵੀ ਮੈਂ ਤੁਹਾਡੇ ਨਾਲ ਐਡ ਕਰ ਦੂੰਗੀ। ਤੁਸੀਂ ਦੇਖ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ, ਤੇ ਆਪਾਂ ਖੋਲਣ ਜਾ ਰਹੇ ਹਾਂ ਆਪਣੇ ਕੱਪੜੇ। ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਨਿਕਲ ਕੇ ਆਇਆ ਵਾ, ਇਹ ਹੈ ਸਕਰਟ। ਆਪਾਂ ਇਹਨੂੰ ਏਦਾਂ ਹੀ ਖੜਾ ਕਰ ਲੈਣੇ, ਇਹਦੇ ਵਿੱਚੋਂ ਇੱਕ ਇੱਕ ਪੀਸ ਹੈ ਉਹ ਕੱਢੀ ਜਾਵਾਂਗੇ, ਨਾਲ ਦੀ ਨਾਲ ਦੱਸੀ ਜਾਵਾਂਗੇ। ਅੱਛਾ ਜੀ, ਇਹ ਆਪਣੇ ਕੋਲੇ ਨਾ ਕੱਪੜਾ ਸੀਗਾ, ਇਹ ਅਸੀਂ 5-6 ਸੂਟਾਂ ਦਾ ਪਿਛਲੇ ਸਾਲ ਲਿਆ ਸੀ, ਪਲੇਨ ਸਟਾਫ ਸੀਗਾ ਇਹ, ਇੱਕਦਮ ਪਲੇਨ। ਇਹਦੇ ਉੱਪਰ ਪਹਿਲਾਂ ਆਪਾਂ ਸਕਰਟ ਖੁਦ ਬਣਾਉਣ ਦਾ ਡੈਮੋ ਲਗਾਇਆ ਸੀ। ਸਕਰਟ ਮਾਸੀ ਨੇ ਕੱਟੀ ਸੀਗੀ, ਮਾਸੀ ਨੇ ਰੈਡੀ ਕੀਤੀ ਸੀ। ਰੇਵ ਕਟਿੰਗ ਦੇ ਵਿੱਚ ਇਹਦੀ ਕਟਿੰਗ ਹੈ ਜਿਹੜੀ ਰੇਵ ਹੈ, ਇਹ ਤੁਸੀਂ ਦੇਖ ਸਕਦੇ ਹੋ ਹਨਾ, ਸਕਰਟ ਕਿੰਨੀ ਵਧੀਆ ਬਣੀ ਹੈ। ਇਹ ਸਿਰਫ ਅਸੀਂ ਡੈਮੋ ਲਗਾਇਆ ਸੀ। ਇਹਦੇ ਨਾਲ ਮੈਂ ਸੋਚ ਰਹੀ ਸੀ ਕੋਈ ਟੀ-ਸ਼ਰਟ ਵਗੈਰਾ ਗਰਮੀਆਂ ਦੇ ਵਿੱਚ ਪਾਉਣ ਨੂੰ ਬਹੁਤ ਵਧੀਆ ਲੱਗਦੀ ਹੈ। ਟੀ-ਸ਼ਰਟ ਨੂੰ ਆਪਾਂ ਸਕਰਟ ਦੇ ਨਾਲ ਘਰੇ ਵੇਅਰ ਕਰਦੇ ਹਾਂ ਤਾਂ ਕੰਫਰਟ ਜ਼ੋਨ ਇੰਨਾ ਇਸ ਦੇ ਵਿੱਚ, ਇੰਨੀ ਕੰਫਰਟੇਬਲ ਹੈ ਇਹ ਚੀਜ਼ ਕਿ ਬਸ ਜਿਹਨੇ ਇੱਕ ਵਾਰ ਪਾ ਲਈ ਉਹ ਬਾਰ-ਬਾਰ ਸਕਰਟ ਦੇ ਨਾਲ ਟੀ-ਸ਼ਰਟ ਵੇਅਰ ਕਰੇਗਾ, ਲੋਅਰ ਤੋਂ ਵੀ ਜ਼ਿਆਦਾ ਕੰਫਰਟੇਬਲ ਹੈ। ਹਰ ਇੱਕ ਦੀ ਆਪਣੀ ਚੋਇਸ ਹੈ, ਮੈਂ ਪਾ ਲੈਂਦੀ ਹਾਂ, ਮੈਨੂੰ ਵਧੀਆ ਲੱਗਦਾ। ਪਰ ਇਸ ਸਕਰਟ ਦਾ ਜਿਹੜਾ ਘਰਾਵ ਹੈ, ਘੇਰਾ ਹੈ ਜਿਹਨੂੰ ਆਪਾਂ ਕਹਿ ਦਿੰਦੇ, ਇਹ ਬਹੁਤ ਜ਼ਿਆਦਾ ਹੈ। ਸੋ ਇਹਦੇ ਨਾਲ ਜੇ ਆਪਾਂ ਸ਼ਾਰਟ ਕੁੜਤੀ ਵੀ ਬਣਾ ਲੈਂਦੇ ਹਾਂ ਤਾਂ ਕਿਸੇ ਨਾ ਕਿਸੇ ਗਰਮੀ ਦੇ ਫੰਕਸ਼ਨ ਨੂੰ ਵੀ ਇਹ ਠੀਕ ਕਰ ਦੇਗੀ, ਮਤਲਬ ਠੀਕ ਹੀ ਕਰ ਦੇਗੀ, ਆਪਣਾ ਡੰਗ ਲਾ ਦੇਗੀ।
ਲਓ ਜੀ, ਇਹ ਹੋ ਗਈ ਸਕਰਟ ਜਿਹੜੀ ਅਸੀਂ ਖੁਦ ਤਿਆਰ ਕੀਤੀ, ਡੈਮੋ ਲਗਾਇਆ, ਬਣਾਈਆਂ ਵੀ ਮਾਸੀ ਜੀ ਨੇ ਕਾਫੀ ਜ਼ਿਆਦਾ ਸੂਟ ਘਰੇ ਵੀ ਤਿਆਰ ਕਰਾਏ, ਪਰ ਐਂਡ ਤੇ ਫਿਰ ਉਹੀ ਗੱਲ ਹੁੰਦੀ ਹੈ ਜੀ ਸਭ ਦੇ, ਜਦੋਂ ਵਿਆਹ ਘਰੇ ਹੁੰਦਾ, ਕਿੰਨੀ ਤੁਸੀਂ ਖਿੱਚ ਕੇ ਤਿਆਰੀ ਕਰ ਲਓ, ਤੁਹਾਨੂੰ ਮੌਕੇ ਤੇ ਆ ਕੇ ਟੇਲਰ ਤੋਂ ਹੀ ਕੰਮ ਕਰਵਾਉਣਾ ਪੈਂਦਾ, ਕਿਉਂਕਿ ਖੁਦ ਕੋਲੇ ਟਾਈਮ ਬਚਦਾ ਹੀ ਨਹੀਂ। ਅਸੀਂ ਬਾਕੀ ਦੋ ਕੁ ਸੂਟ ਸੀ ਜਿਹੜੇ ਉਹ ਬੁਟੀਕ ਤੋਂ, ਮੈਂ ਤਾਂ ਤਿੰਨ ਚਾਰ ਹੀ ਬੁਟੀਕ ਤੋਂ ਤਿਆਰ ਕਰਵਾਏ। ਤਿੰਨ ਸੂਟ ਜੈਸਮੀਨ ਦੇ ਸਣੇ ਮੈਂ ਬੁਟੀਕ ਤੋਂ ਤਿਆਰ ਕਰਵਾਏ। ਹਾਲਾਂਕਿ ਮੈਨੂੰ ਉਹ ਫਿਟਿੰਗ, ਉਹ ਚੀਜ਼ ਨਹੀਂ ਆਈ ਜੋ ਅਸੀਂ ਆਪ ਬਣਾਉਂਦੇ ਆ, ਪਰ ਸਾਡਾ ਡੰਗ ਲਹਿ ਗਿਆ। ਇੱਕ ਸੂਟ ਦੀ ਫਿਟਿੰਗ ਬਿਲਕੁਲ ਹੀ ਖਰਾਬ ਹੋ ਗਈ ਹੈ, ਉਹਨੂੰ ਅਸੀਂ ਆਪ ਠੀਕ ਕਰਾਂਗੇ। ਅੱਛਾ, ਉਹ ਸੂਟ ਹੈ ਜਿਹੜਾ ਜਿਹਦੀ ਫਿਟਿੰਗ ਖਰਾਬ ਹੋਈ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਹੈ। ਉਹ ਹੈਗਾ ਜੀ ਇਹ ਵਾਲਾ ਸੂਟ। ਅੱਛਾ, ਇਹ ਸੂਟ ਹੈ ਜਿਹੜਾ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਟਿਸ਼ੂ ਦੇ ਉੱਪਰ ਹੈਂਡ ਵਰਕ ਹੈ। ਇਹਦਾ ਨੈਕ ਹੈ ਜਿਹੜਾ, ਇਹ ਹੈਂਡ ਵਰਕ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਨਵਦੀਪ, ਅੱਛੀ ਤਰ੍ਹਾਂ ਵੀਡੀਓ ਬਣਾਇਓ ਬੇਟਾ, ਇਹ ਸਾਰਾ ਵਿੱਚ ਆਣਾ ਚਾਹੀਦਾ, ਓਕੇ। ਅੱਛਾ ਜੀ, ਜਿਹੜਾ ਇਹ ਤੁਸੀਂ ਦੇਖ ਰਹੇ ਹੋ ਨਾ, ਇਹ ਮੈਂ ਬੁਟੀਕ ਤੋਂ ਤਿਆਰ ਕਰਵਾਇਆ ਸੀ। ਇਹਦੀ ਲੇਸ ਲਗਵਾਈ ਹੋਈ ਹੈ ਤੇ ਇਹ ਇਸ ਦੀ, ਨਵਦੀਪ ਅੱਗੇ ਆ ਕੇ ਨੈਕ ਦਾ ਡਿਜ਼ਾਈਨ ਦਿਖਾਓ। ਇਹ ਜਦੋਂ ਮੈਂ ਅਨਸਟਿਚ ਲਿਆ ਸੀਗਾ, ਮੈਨੂੰ ਇਹਦੀ ਨੈਕ ਦਾ ਡਿਜ਼ਾਈਨ, ਮੈਨੂੰ ਸੋਬਰ ਤੇ ਸਿੰਪਲ ਸੂਟ ਜ਼ਿਆਦਾ ਵਧੀਆ ਲੱਗਦੇ ਹੈਗੇ, ਤੇ ਮੈਂ ਇਸ ਨੂੰ ਇਹਦੇ ਡਿਜ਼ਾਈਨ ਕਰਕੇ ਲਿਆ ਸੀਗਾ। ਪਰ ਗਲਤੀ ਇਹ ਹੋ ਗਈ ਕਿ ਮੈਨੂੰ ਇਹ ਦੱਸਣਾ ਬੁਟੀਕ ਤੇ ਮੈਂ ਖੁਦ ਭੁੱਲ ਗਈ, ਜਾਂ ਜਲਦਬਾਜ਼ੀ ਵਿੱਚ ਤੁਸੀਂ ਕੁਝ ਵੀ ਲਗਾ ਸਕਦੇ ਹੋ ਕਿ ਗਲਤੀ ਹੋ ਗਈ। ਇਹ ਜਿਹੜਾ ਇੰਨਾ ਸੂਟ ਹੈ, ਇੱਥੋਂ ਇਹਦੀ ਗਲਾ ਜਿਹੜਾ ਇਹ ਇੱਥੋਂ ਕਟਿੰਗ ਹੋ ਕੇ ਇੱਥੇ ਇਹਦਾ ਡਿਜ਼ਾਈਨ ਆਣਾ ਸੀ ਨੈਕ ਦਾ। ਇਹ ਇੰਨਾ ਐਕਸਟਰਾ ਹੋਣ ਕਰਕੇ ਜਿਹੜੀ ਇਹਦੀ ਲੈਂਥ ਹੈ, ਇਹ ਆਪਣੀ 13 ਇੰਚ ਦੀ ਜਿਹੜੀ ਆਪਣੀ ਮੇਨ ਫਿਟਿੰਗ ਹੁੰਦੀ ਹੈ ਉੱਪਰ, ਉਸ ਤੋਂ ਬਹੁਤ ਜ਼ਿਆਦਾ ਨੀਚੇ ਚਲਾ ਗਿਆ, ਮਤਲਬ ਪੇਟ ਤੋਂ ਨੀਚੇ ਆਪਣੇ ਕਮਰ ਤੱਕ ਇਸ ਦਾ ਡਿਜ਼ਾਈਨ ਆ ਗਿਆ, ਜੋ ਬਿਲਕੁਲ ਵੀ ਸੋਹਣਾ ਨਹੀਂ ਲੱਗਦਾ ਸੀ। ਇਹਨੂੰ ਫਿਟਿੰਗ ਵਾਲਾ ਬਣਾਇਆ ਸੀ, ਇਹਦੇ ਪਲੋਈਆਂ ਵੀ ਪਵਾਈਆਂ ਸੀ। ਫਿਰ ਜਦੋਂ ਮੌਕੇ ਦੇ ਉੱਪਰ ਬਣਿਆ, ਇਹ ਤਿਆਰ ਹੋਇਆ, ਤਾਂ ਫਿਰ ਵਿਆਹ ਦੇ ਵਿੱਚ ਸਿਰਫ 2 ਦਿਨ ਬਾਕੀ ਸੀ। ਇਸ ਦਾ ਆਪਾਂ ਕੁਝ ਨਹੀਂ ਕਰ ਸਕਦੇ ਸੀ। ਇਸ ਦਾ ਸਿਰਫ ਇਹੀ ਹੱਲ ਸੀਗਾ ਕਿ ਮੇਰੇ ਦਿਮਾਗ 'ਚ ਆਇਆ ਕਿ ਇਸ ਨੂੰ ਮੈਂ ਪਾਕਿਸਤਾਨੀ ਡਰੈਸ ਦਾ ਰੂਪ ਦੇ ਦਈਏ, ਕਿ ਮਤਲਬ ਇਹਨੂੰ ਆਪਾਂ ਖੁੱਲੀ ਕਰਵਾ ਲਈਏ, ਕੁੜਤਾ ਜਿਵੇਂ ਖੁੱਲਾ ਕੁੜਤਾ ਹੁੰਦਾ। ਤਾਂ ਇਸ ਦੀਆਂ ਆਪਾਂ ਚੁਨਟਸ ਜਿਹੜੀਆਂ ਪਲੇਟਾਂ ਸੀ ਉਹ ਦੜਾਈਆਂ, ਇਹਨੂੰ ਆਪਾਂ ਖੁੱਲਾ ਕਰਵਾਇਆ। ਪਰ ਖੁੱਲਾ ਕਰਨ ਤੋਂ ਬਾਅਦ ਵੀ ਇਹਦੀ ਜਿਹੜੀ ਫਿਟਿੰਗ ਹੈ ਉਹ ਬਿਲਕੁਲ ਸੋਹਣੀ ਨਹੀਂ ਆਈ, ਕਿਉਂਕਿ ਇਹ ਤੁਸੀਂ ਦੇਖ ਰਹੇ ਹੋ ਹਨਾ ਕਿ ਇਹਦੀ ਇੱਥੋਂ ਫਿਟਿੰਗ ਹੈ ਜਿਹੜੀ ਇਹ ਲੂਜ਼ ਹੋਣ ਦੇ ਨਾਲ ਜਿਹੜਾ ਇਹ ਘੇਰਾ ਹੈ ਇਸ ਦਾ, ਇਹ ਛੋਟਾ ਰਹਿ ਗਿਆ, ਕਿਉਂਕਿ ਇਹ ਘੇਰਾ ਵੀ ਜ਼ਿਆਦਾ ਹੋਣਾ ਚਾਹੀਦਾ ਸੀ। ਪਾਕਿਸਤਾਨੀ ਡਰੈਸ ਦਾ ਮਤਲਬ ਹੈ ਕਿ ਬਿਲਕੁਲ ਸਟ੍ਰੇਟ ਖੁੱਲੀ ਲੂਜ਼ ਡਰੈਸ ਤੇ ਲੂਜ਼ ਬਾਹਾਂ। ਸੋ ਇਹ ਗੱਲਬਾਤ ਇਹਦੀ ਨਹੀਂ ਬਣੀ ਹੈ ਤੇ ਮੇਰਾ ਇਹ ਸਿਹਰੇ ਬੰਨਣ ਵੇਲੇ ਸਵੇਰੇ ਡਰੈਸ ਪਾਈ ਸੀ, ਮੇਰਾ ਮੂਡ ਵੀ ਥੋੜਾ ਖਰਾਬ ਸੀ ਇਹ ਡਰੈਸ ਨੂੰ ਲੈ ਕੇ ਕਿ ਮੇਰੀ। ਅੱਛਾ, ਇਹਦੀ ਕੋਸਟ ਦੱਸ ਦਿਆਂ, ਇਹਦੀ 5500 ਰੁਪਏ, ਟਿਸ਼ੂ ਦੇ ਉੱਪਰ ਹੈਂਡ ਵਰਕ ਹੈ। 5500 ਦਾ ਆਪਾਂ ਨੂੰ ਇਹ ਮੇਰੇ ਖਿਆਲ ਪੀਪੀ ਪਲਾਜ਼ਾ ਤੋਂ ਜਾਂ ਡੀਪੀ ਸੰਸ ਤੋਂ ਲਿਆ ਹੋਣਾ ਆਪਾਂ ਇਹ ਆਪਾਂ ਨੂੰ ਉੱਥੋਂ ਪਿਆ। ਅੱਛਾ, ਇਹਦਾ ਮੈਂ ਪੂਰਾ ਤੁਹਾਨੂੰ ਇਹਦੀ ਬਾਟਮ ਦਿਖਾ ਦਿੰਨੀ ਹੈ ਤੇ ਇਹਦਾ ਦੁਪੱਟਾ ਵੀ ਦਿਖਾ ਦਿੰਦੀ। ਦੁਪੱਟਾ ਇਹਦਾ ਬਹੁਤ ਵਧੀਆ ਨਾਲ।
ਅੱਛਾ ਜੀ, ਇਹਦੇ ਨਾਲ ਮੈਂ ਸਲਵਾਰ ਬਣਾਈ ਸੀ ਸਟ੍ਰੇਟ, ਇਹਦੇ ਨਾਲ ਮੈਂ ਸਟ੍ਰੇਟ ਸਲਵਾਰ ਬਣਾਈ ਸੀ। ਇਹ ਸਲਵਾਰ ਦੇ ਜਿਵੇਂ ਕਿ ਮੈਨੂੰ ਇਹ ਸਲਵਾਰ ਦੀ ਫਿਟਿੰਗ ਵੀ ਵਧੀਆ ਨਹੀਂ ਲੱਗੀ। ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਸੂਟ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ। ਸੂਟ ਵਧੀਆ ਸੀ, ਸਟਿਚਿੰਗ ਇਹਦੀ ਮੈਨੂੰ ਚੰਗੀ ਨਹੀਂ ਲੱਗੀ। ਤੇ ਇਹਦਾ ਦੁਪੱਟਾ ਵੀ ਮੈਂ ਲੱਭਦੀ ਪਈ ਹਾਂ, ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇੱਧਰ ਉੱਧਰ ਹੋ ਜਾਂਦੀਆਂ ਜਦੋਂ ਵੀ ਆਪਾਂ ਸਮਾਨ ਸਮੇਟਦੇ ਹਾਂ ਵਿਆਹ ਤੋਂ ਬਾਅਦ। ਅੱਛਾ ਜੀ, ਇਹ ਇਹਦਾ ਦੁਪੱਟਾ ਹੈ। ਦੁਪੱਟਾ ਇਹਦਾ ਟੈਬੀ ਸਿਲਕ ਹੈ ਤੇ ਇਹਦੇ ਉੱਪਰ ਇਸ ਤਰ੍ਹਾਂ ਕੁਝ ਜਰੀ ਦਾ ਵਰਕ ਹੈ। ਦੁਪੱਟਾ ਵਧੀਆ ਸੀ। ਇਸ ਦੀਆਂ ਮੈਂ ਕੁਝ ਫੋਟੋਆਂ ਵੀ ਮੰਗਵਾਉਂਗੀ, ਜਿਵੇਂ ਹੀ ਆ ਜਾਂਦੀਆਂ ਫੋਟੋਆਂ ਤਾਂ ਮੈਂ ਉਹ ਵੀ ਇੰਸਟਾਗ੍ਰਾਮ ਤੇ ਵੀ ਪਾਉਂਗੀ, ਇਸ ਤੇ ਸ਼ਾਰਟਸ ਵੀ ਪਾਉਂਗੀ, ਤੇ ਤੁਹਾਨੂੰ ਉਹ ਜਿਹੜੀ HD quality ਦੀ ਵੀਡੀਓ ਹੋਏਗੀ ਇਹ ਵਾਲੇ ਸੂਟ ਦੀ, ਇਹ ਚੀਜ਼ ਦੀ, ਤਾਂ ਤੁਹਾਨੂੰ ਉੱਥੇ ਇਸ ਦਾ ਵੇਅਰ ਕੀਤਾ ਲੁੱਕ ਪਤਾ ਚੱਲੇਗਾ। ਜੋ ਮੈਂ ਖੁਦ ਬਣਾ ਕੇ ਪਾਈ ਸੀ ਤੁਹਾਨੂੰ ਆਪਣੇ ਫੋਨ ਤੋਂ ਸਕਰੀਨਸ਼ਾਟ ਰਿਕਾਰਡਿੰਗ ਕਰਕੇ, ਉਹਦੇ ਵਿੱਚ ਕਲੀਅਰਟੀ ਨਹੀਂ ਸੀ। ਸੋ ਇਹ ਕੁਝ ਇਸ ਤਰ੍ਹਾਂ ਦਾ ਸੂਟ ਹੈ। I hope ਤੁਹਾਨੂੰ ਵਧੀਆ ਲੱਗਿਆ ਹੋਣਾ। ਬਾਕੀ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ, ਆਪਣੀ ਪਸੰਦ ਹੁੰਦੀ ਹੈ। ਸੋ ਮੈਨੂੰ ਐਵੇਂ ਦੀਆਂ ਚੀਜ਼ਾਂ ਠੀਕ ਹੈ, ਮੈਂ ਇਸ ਵਾਰੀ ਵੀ ਥੋੜਾ ਜਿਹਾ ਜ਼ਿਆਦਾ ਲੈ ਲੈਣੀ, ਮੈਂ ਇੰਨਾ ਜ਼ਿਆਦਾ ਵਰਕ ਤੇ ਇੰਨਾ ਤਾਮਝਾਮ ਨਹੀਂ ਪਾਉਂਦੀ ਹਾਂ, ਨਹੀਂ ਲੈਂਦੀ ਹਾਂ। ਸੋ ਭਰਾ ਦਾ ਵਿਆਹ ਹੋਣ ਕਰਕੇ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣੀਆਂ ਪਈਆਂ। ਅੱਛਾ, ਇਹਦਾ ਜੀ ਜਿਹੜਾ ਪ੍ਰਾਈਸ ਸੀ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, 5500 ਸੀਗਾ। ਤੇ ਇਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਜੀ ਇਹ ਵਾਲੀ ਡਰੈਸ ਤੇ। ਜਿਹੜੀ ਇਹ ਵਾਲੀ ਡਰੈਸ ਹੈ, ਇਹ ਫੁੱਲ ਪਿਓਰ ਚਨੋਨ ਦੇ ਉੱਪਰ ਇਹਦਾ ਵਰਕ ਹੈ, ਹੈਂਡ ਵਰਕ ਹੈ। ਇਹ ਪੂਰਾ ਹੈਂਡ ਵਰਕ ਹੈ, ਇਹ ਤੁਸੀਂ ਦੇਖ ਸਕਦੇ ਹੋ ਹਨਾ। ਨਵਦੀਪ ਥੋੜਾ ਅੱਗੇ ਤੋਂ ਦਿਖਾਇਓ। ਇਸ ਦੀ ਮੈਂ ਫਿਟਿੰਗ ਕਰਵਾਈ ਹੈ, ਰੈਡੀਮੇਡ ਡਰੈਸ ਹੈ ਜੀ ਇਹ। ਆਪਾਂ ਮੇਰੇ ਖਿਆਲ ਪੈਟਲ ਤੋਂ ਲਈ ਹੋ ਸਕਦੀ ਹੈ, ਮੈਨੂੰ ਪ੍ਰੋਪਰ ਧਿਆਨ ਨਹੀਂ ਕਿਉਂਕਿ ਇਹ ਮਾਸੀ ਜੀ ਲੈ ਕੇ ਆਏ ਸੀਗੇ। ਜਾਂ ਇਹ ਪੈਟਲ ਤੋਂ ਲਈ ਹੋਈ ਹੈ ਜਾਂ ਫਿਰ ਇਹ ਪੀਪੀ ਪਲਾਜ਼ਾ ਦੀ ਡਰੈਸ ਨਹੀਂ ਹੈ ਵੈਸੇ ਇਹ। ਤੇ ਇਹਦਾ ਆਪਾਂ ਤੁਸੀਂ ਵੇਖਿਆ ਹੀ ਹੋਣਾ ਥੋੜਾ ਬਹੁਤ ਤਾਂ, ਇਹ ਮੈਂ ਹਲਦੀ ਤੇ ਪਾਈ ਸੀ, ਜੋ ਕੁਝ ਕੁ ਕਾਰਨਾਂ ਕਰਕੇ ਮੈਨੂੰ ਘੱਟ ਸੂਟ ਕੀਤੀ, ਪਤਾ ਨਹੀਂ ਉਸ ਤੇ ਕੁਝ ਰੀਜ਼ਨ ਸੀਗੇ। ਮੈਨੂੰ ਖੁਦ ਵੀ ਤਿਆਰ ਹੋਣ ਲਈ ਟਾਈਮ ਨਹੀਂ ਮਿਲਿਆ, ਤੁਸੀਂ ਇਹ ਸਮਝ ਸਕਦੇ ਹੋ ਕਿ ਮੈਨੂੰ ਰੈਡੀ ਹੋਣ ਲਈ ਟਾਈਮ ਨਹੀਂ ਮਿਲਿਆ। ਅੱਛਾ, ਇਹ ਤੁਸੀਂ ਦੇਖ ਸਕਦੇ ਹੋ ਨਾ, ਸਕਰਟ ਹੈ ਜਿਹੜੀ ਇਹਦੀ ਇਸ ਤਰ੍ਹਾਂ ਰੈਡੀਮੇਡ ਸਕਰਟ ਹੈ, ਰੈਡੀਮੇਡ ਇਸ ਦੀ ਸ਼ਰਟ ਹੈ। ਤੇ ਇਧਰੋਂ ਦਿਖਾਇਓ ਨੀਚੋਂ, ਇਹ ਇਸ ਤੇ ਇਸ ਤਰ੍ਹਾਂ ਕਰਕੇ ਝਾਲਰ ਲੱਗੀ ਹੋਈ ਹੈ। ਇਹ ਇਸ ਦਾ, ਇਹਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟਾ ਬਿਲਕੁਲ ਪਲੇਨ ਹੈ ਇਸ ਦਾ, ਫੁੱਲ ਪਿਓਰ ਦਾ ਦੁਪੱਟਾ ਹੈ ਇਹਦਾ। ਦੁਪੱਟੇ ਦੇ ਸਿਰਫ ਕਿਨਾਰਿਆਂ ਤੇ ਹੈਂਡ ਵਰਕ ਹੈ, ਉਹ ਵੀ ਬਿਲਕੁਲ ਬਰੀਕ, ਜਿਵੇਂ ਕੱਟ ਵਰਕ ਦਾ ਹੈਂਡ ਵਰਕ ਹੈ। ਸਿਰਫ ਇਹਦੇ ਉੱਪਰ ਇਹ ਜਿਹੜਾ ਸ਼ੀਸ਼ੇ ਵਾਲਾ ਹੁੰਦਾ ਜੋ ਪਾਈਪ ਬੋਲਦੇ ਆਪਾਂ ਵੈਸੇ ਇਹਨੂੰ ਸ਼ੁੱਧ ਭਾਸ਼ਾ 'ਚ ਪੰਜਾਬੀ ਦੇ ਵਿੱਚ ਇਹਨੂੰ ਆਪਾਂ ਹੱਥ ਦੀ ਕਢਾਈ 'ਚ ਸ਼ੀਸ਼ੇ ਵਾਲੀਆਂ ਪਾਈਪਾਂ ਬੋਲ ਦਿੰਦੇ ਨੇ। ਤੇ ਇਹ ਵਾਲੀਆਂ ਵਰਕ ਕੀਤਾ ਹੋਇਆ ਇਹਦੀ ਕਿਨਾਰੀ ਦੇ ਉੱਪਰ, ਜੋ ਦੇਖਣ ਵਿੱਚ ਡਰੈਸ ਬਹੁਤ ਵਧੀਆ ਲੱਗਦੀ, ਪਰ ਕੁਝ ਕਾਰਨਾਂ ਕਰਕੇ ਮੇਰੇ ਤੇ ਘੱਟ ਸੂਟ ਕਰ ਰਹੀ ਸੀਗੀ ਹਲਦੀ ਵਾਲੇ ਦਿਨ।
ਤੇ ਇਹ ਹੈ ਜੀ ਇਸ ਦਾ ਹੈਂਡ ਵਰਕ। ਦੱਸਿਓ ਤੁਸੀਂ ਤੁਹਾਨੂੰ ਕਿਵੇਂ ਲੱਗੀ। ਇਹ ਹਲਦੀ ਦੇ ਲਈ ਡਰੈਸ ਸੀ ਤੇ ਇਸ ਦੀ ਜਿਹੜੀ ਕੋਸਟ ਹੈ ਉਹ ਸੀਗੀ 9500 ਰੁਪਈਆ। 9500 ਰੁਪਇਆ ਇਸ ਦਾ ਪ੍ਰਾਈਸ ਸੀਗਾ। ਇਹ ਫੁੱਲ ਪਿਓਰ ਚਨੋਣ ਤੇ ਹੈ ਤੇ ਇਹ ਵੀ ਮੈਨੂੰ ਮਾਸੀ ਨੇ ਦਵਾਈ ਸੀ। ਮੈਂ ਜੋ ਉਹ ਤੁਹਾਨੂੰ ਪਹਿਲਾਂ ਦਿਖਾਇਆ 5500 ਦਾ ਸੂਟ, ਮੈਂ ਉਹ ਖੁਦ ਬਾਏ ਕੀਤਾ। ਬਸ ਇੱਕੋ ਹੀ ਸੂਟ ਹੈ ਜੋ ਮੈਂ ਖੁਦ ਲਿਆ ਹੈਗਾ, ਬਾਕੀ ਸਭ ਕੁਝ ਭਰਾ ਨੇ, ਮਾਸੀ ਨੇ, ਇਹਨਾਂ ਨੇ ਦਵਾਇਆ ਸੀ। ਅੱਛਾ, ਇਹ 9.5 ਦੀ, ਇਹ ਵੀ ਮਾਸੀ ਦੀ ਚੁਆਇਸ ਹੈ, ਮਾਸੀ ਨੇ ਹੀ ਲੈ ਕੇ ਮੈਨੂੰ ਦਿੱਤਾ ਸੀ। ਚਲੋ ਜੀ, ਇਹ ਵੀ ਹੋ ਗਈ ਹੈ। ਅੱਛਾ ਜੀ, ਹੁਣ ਜਿਹੜਾ ਮੇਨ ਆ ਜਾਂਦੀ ਜਿਹੜੀ ਵਿਆਹ ਵਾਲੇ ਦਿਨ ਦੀ ਡਰੈਸ ਸੀ ਆਪਣੀ, ਮੈਂ ਉਹ ਦਿਖਾ ਦਿੰਦੀ ਹਾਂ ਤੁਹਾਨੂੰ। ਮੈਂ ਵਿਆਹ ਵਾਲੇ ਦਿਨ ਮਤਲਬ ਜਾਗੋ ਵਾਲੀ ਰਹਿ ਗਈ ਇੱਕ ਤੁਹਾਨੂੰ ਦਿਖਾਉਣ ਵਾਲੀ, ਤੇ ਹਲਦੀ ਵਾਲੀ ਦਿਖਾਈ ਹੈ ਇੱਕ, ਮੈਂ ਜਿਹੜਾ ਸਿਹਰਾ ਬੰਨਣ ਵੇਲੇ ਸੂਟ ਪਾਇਆ ਸੀ ਉਹ ਦਿਖਾਇਆ। ਅੱਛਾ ਜੀ, ਇਹ ਹੈਗਾ ਮੇਰਾ ਜਿਹੜਾ ਵਿਆਹ ਵਾਲੇ ਦਿਨ ਪਾਇਆ ਸੀ ਲਹਿੰਗਾ। ਅੱਛਾ, ਇਸ ਲਹਿੰਗੇ ਦਾ ਇੱਕ ਪ੍ਰੋਬਲਮ ਇਹ ਆਈ ਹੈ ਕਿ ਇਸ ਲਹਿੰਗੇ ਦੀ ਜਿਹੜੀ ਜਦੋਂ ਮੈਂ ਖਰੀਦਿਆ ਸੀਗਾ, ਇਹ ਵਾਈਟ ਹੋਣ ਕਰਕੇ ਜਦੋਂ ਕੋਈ ਦਿਖਾਉਂਦੇ ਸੀ ਕਿਸੇ ਨੂੰ ਤਾਂ ਥੋੜਾ ਬਹੁਤ ਜਿਵੇਂ ਹੱਥ ਲੱਗ ਜਾਂਦਾ ਹੈ, ਥੋੜਾ ਜਿਹਾ ਮੈਲਾ ਲੱਗਦਾ ਸੀਗਾ। ਤੇ ਅਸੀਂ ਉਹਨਾਂ ਨੂੰ ਬੋਲਿਆ ਸੀ ਕਿ ਤੁਸੀਂ ਡਰਾਈ ਕਲੀਨ ਕਰਕੇ ਦੇਣਾ ਸਾਨੂੰ ਇਹ ਲਹਿੰਗਾ। ਤਾਂ ਉਹਨਾਂ ਨੇ ਜਦੋਂ ਡਰਾਈ ਕਲੀਨ ਕਰਕੇ ਦਿੱਤਾ ਤੇ ਹਲਕਾ ਹਲਕਾ ਜਿਹੜਾ ਇਸ ਵਾਲੇ ਬਾਰਡਰ ਦਾ ਕਲਰ ਹੈ ਇਹ ਲਹਿੰਗੇ ਦੇ ਉੱਪਰ ਕਿਤੇ ਕਿਤੇ ਲੱਗਿਆ। I think ਤੁਸੀਂ ਦੇਖ ਸਕਦੇ ਹੋ ਹਨਾ, ਮੇਰੇ ਖਿਆਲ ਕੈਮਰਾ ਦਿਖਾਵੇ ਤਾਂ ਇਹ ਰੰਗ ਹੈ ਜਿਹੜਾ ਹਲਕਾ ਜਿਹਾ ਇੱਕ ਦੋ ਥਾਵਾਂ ਤੇ ਇਸ ਤਰ੍ਹਾਂ ਇਹਦਾ ਲੱਗਿਆ ਹੋਇਆ। ਸੋ ਇਹ ਹੁਣ ਮੈਂ ਦੁਬਾਰਾ ਡਰਾਈ ਕਲੀਨ ਕਰਾ ਕੇ ਰੱਖੂੰਗੀ। ਤੇ ਇਹ ਹੈ ਜੀ ਆਪਣਾ ਲਹਿੰਗਾ ਜਿਹੜਾ ਵਿਆਹ ਵਾਲੇ ਦਿਨ ਲਈ ਮੈਂ ਖਰੀਦਿਆ ਸੀ। ਇਸ ਦਾ ਮੈਂ ਬਲਾਊਜ਼ ਦਿਖਾ ਦਿੰਨੀ ਹੈ। ਅੱਛਾ ਜੀ, ਇਹ ਕੁਛ ਕੁ ਆਪਾਂ ਆਪ ਇਹਦੇ ਵਿੱਚ ਕੀਤੀ ਸੀ ਫਿਟਿੰਗ। ਇਹ ਇਹਦਾ ਬਲਾਊਜ਼ ਹੈ, ਇਹਦੇ ਲੇਸ ਲਗਵਾਈ ਸੀ। ਤੇ ਅੱਛਾ, ਇਹ ਵੀ ਡਾਇਰੈਕਟ ਕਲੀਨ ਕਰਵਾਉਣਾ ਕਿਉਂਕਿ ਇਹ ਵਿਆਹ ਦੇ ਵਿੱਚ ਕੋਈ ਸੌਸ ਵਗੈਰਾ ਪਲੇਟ ਤੋਂ ਕੁਝ ਲੱਗ ਗਿਆ ਮੇਰੇ। ਇਹ ਵੀ ਆਪਾਂ ਡਾਇਰੈਕਟ ਕਲੀਨ ਕਰਾਉਣਾ। ਤੇ ਇਹਦੇ ਨੈਕ ਦਾ ਡਿਜ਼ਾਈਨ, ਸੌਸ ਨੂੰ ਇਗਨੋਰ ਕਰਕੇ ਦਾਗ ਨੂੰ, ਤੇ ਤੁਸੀਂ ਨੈਕ ਦੇ ਡਿਜ਼ਾਈਨ ਤੇ ਆ ਜਾਓ। ਇਹਦਾ ਨੈਕ ਦਾ ਡਿਜ਼ਾਈਨ ਹੈ ਜਿਹੜਾ, ਇਹ ਹੈਂਡ ਵਰਕ ਹੈ ਇਹਦਾ। ਤੇ ਇਹਦੀ ਜਿਹੜੀ ਬੈਕ ਹੈ, ਇਹ ਬੈਕ ਬਹੁਤ ਜ਼ਿਆਦਾ ਹੀ, ਇਹ ਬੈਕਲੈਸ ਹੀ ਸੀਗਾ ਇੱਕਦਮ, ਜਿਵੇਂ ਕਹਿ ਦੋ ਤੁਸੀਂ ਵੀ ਬੈਕਲੈਸ ਇਹ ਬਲਾਊਜ਼ ਸੀਗਾ। ਤੇ ਇਹਦੇ ਆਪਾਂ ਪਿੱਛੇ ਥੋੜਾ ਜਿਹਾ ਮੈਂ ਕੱਪੜਾ ਇਹ ਅਲੱਗ ਤੋਂ ਦਿੱਤਾ, ਜਿਵੇਂ ਇਹ ਚੀਜ਼ ਥੋੜੀ ਮੈਲੀ ਸੀ ਉਹਨਾਂ ਨੇ ਦਿਖਾਉਣ ਵਿੱਚ, ਤਾਂ ਹੀ ਅਸੀਂ ਡਾਇਰੈਕਟ ਕਲੀਨ ਕਰਵਾਇਆ ਸੀ। ਤੇ ਇਹਦੇ ਬੈਕ ਤੇ ਕੱਪੜਾ ਜਿਹੜਾ ਇਸ ਤਰ੍ਹਾਂ ਅਟੈਚ ਕਰਵਾਇਆ, ਜਿਹੜਾ ਮੈਨੂੰ ਵਧੀਆ ਤਾਂ ਨਹੀਂ ਲੱਗਿਆ ਬਟ ਮਜਬੂਰੀ 'ਚ ਪਾਉਣਾ ਪੈ ਗਿਆ ਇਸ ਤਰ੍ਹਾਂ। ਤੇ ਇਹਦੇ ਤੇ ਜਿਹੜਾ ਪੈਸਾ ਸੀ ਟੋਟਲੀ ਮੈਂ ਇਹ ਮੰਨਦੀ ਹਾਂ ਕਿ ਮੇਰਾ ਵੇਸਟ ਗਿਆ। ਇਸ ਤੇ ਮੈਂ ਜਿੰਨੇ ਵੀ ਪੈਸੇ ਲਗਾਏ ਮੇਰੇ ਟੋਟਲੀ ਵੇਸਟ ਹੋਏ। ਇਹਦੀ ਪ੍ਰਾਈਸ ਸੀਗੀ 12,500 ਰੁਪਇਆ। ਕੁਛ ਇਹਦੇ ਉੱਪਰ ਆਪਾਂ ਖਰਚਾ ਕੀਤਾ, ਫਿਟਿੰਗ ਕਰਵਾਈ, ਡਰਾਈ ਕਲੀਨ ਤੇ ਇਹ ਉਹ ਚੀਜ਼ਾਂ ਕਰਕੇ ਆਪਾਂ ਨੂੰ ਇਹ ਪੈ ਹੀ ਗਿਆ ਹੋਣਾ 13, 13,500 ਰੁਪਏ ਦੇ ਵਿੱਚ ਪੈ ਗਿਆ। ਤੇ ਜਿਹੜਾ ਜਿਹੜਾ ਦੁਪੱਟਾ ਹੈ ਉਹ ਬਹੁਤ ਜ਼ਿਆਦਾ ਹੈਵੀ ਹੈ, ਕਹਿ ਸਕਦੇ ਹੋ ਤੁਸੀਂ ਵੀ ਸ਼ਾਲ ਤੋਂ ਵੀ ਹੈਵੀ ਹੈ, ਫੁਲਕਾਰੀ ਤੋਂ ਵੀ ਹੈਵੀ ਹੈ। ਤੇ ਇਹ ਇਹਦਾ ਦੁਪੱਟਾ ਹੈ ਜੀ।
ਦੁਪੱਟਾ ਬਨਾਰਸੀ ਹੈ ਇਹਦੇ ਨਾਲ। ਠੀਕ ਲੱਗਦਾ ਸੀ, ਪਰ ਬਾਅਦ ਵਿੱਚ ਕੁਝ ਜਲਦਬਾਜ਼ੀ ਚ ਲਏ ਹੋਏ ਫੈਸਲੇ ਹਮੇਸ਼ਾ ਬਾਅਦ ਵਿੱਚ ਰਿਅਲਾਈਜ਼ ਕਰਾਉਂਦੇ ਆ ਕਿ ਆਪਾਂ ਵੇਟ ਕਰ ਸਕਦੇ ਸੀ, ਆਪਾਂ ਹੋਰ ਵੀ ਕੁਝ ਅੱਛੀ ਚੁਆਇਸ ਲੈ ਸਕਦੇ ਸੀਗੇ, ਪਰ ਪਤਾ ਨਹੀਂ ਕਿਉਂ ਮੈਂ ਜਲਦਬਾਜ਼ੀ ਦੇ ਵਿੱਚ ਇਹਨੂੰ ਖਰੀਦ ਲਿਆ, ਮੈਨੂੰ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਿਆ। ਇਹ ਵਾਲਾ ਵੀ ਮੈਨੂੰ ਭਰਾ ਨੇ ਖੁਦ ਖਰੀਦ ਕੇ ਦਿੱਤਾਗਾ, ਮਤਲਬ ਵੱਡੇ ਨੇ। ਇਹ ਦੀਪੀ ਸਚਨ, ਪਤਾ ਨਹੀਂ ਦੋਨਾਂ ਚੋਂ ਕਿਹਨੇ ਪੇਮੈਂਟ ਕੀਤੀ, ਮੈਨੂੰ ਨਹੀਂ ਪਤਾ, ਧਿਆਨ ਨਹੀਂ, ਬਟ ਮੈਨੂੰ ਇਹ ਉਹਨਾਂ ਨੇ ਹੀ ਲੈ ਕੇ ਦਿੱਤਾ। ਅੱਛਾ, ਇਹ ਵਾਲਾ ਜੀ ਇਹਦਾ ਦੁਪੱਟਾ ਹੈ। ਇਹਦੇ ਵਿੱਚ ਜਿਹੜਾ ਕਲਰ ਕੰਬੀਨੇਸ਼ਨ ਹੈ, ਰੈੱਡ ਹੈ, ਮਜੰਟਾ ਹੈ, ਗੋਲਡਨ ਹੈ ਤੇ ਬਸ ਕੁਝ ਇਹਦੇ ਵਿੱਚ ਵਾਈਟ ਜੇ ਡਾਟ ਹੈ, ਇਸ ਤਰ੍ਹਾਂ ਮਸਟਰਡ ਵੀ ਹੈਗਾ ਥੋੜਾ ਬਹੁਤ। ਤੇ ਇਹ ਇਸ ਦੇ ਉੱਪਰ ਹੈਂਡ ਵਰਕ ਨਹੀਂ, ਹੈਂਡ ਵਰਕ ਨਹੀਂ ਹੈ, ਗੋਟੇ ਪੱਟੀ ਦਾ ਵਰਕ ਹੈ, ਇਹ ਗੋਟਾ ਪੱਟੀ ਦਾ ਵਰਕ ਹੈ। ਤੇ ਇਸ ਦੀ ਮੈਨੂੰ ਥੋੜੀ ਜਿਹੀ ਪ੍ਰਾਈਸ ਵੀ ਜ਼ਿਆਦਾ ਲੱਗੀ ਕਿਉਂਕਿ ਇਹ 12.5 13,000 ਰੁਪਏ ਦੇ ਵਿੱਚ, ਪਰ ਸਾਰੇ ਕਹਿੰਦੇ ਸੀਗੇ ਕਿ ਕੁਆਲਿਟੀ ਵਾਈਜ਼ ਇਹ ਦੇਖਣ 'ਚ ਇਸ ਤਰ੍ਹਾਂ ਪਤਾ ਚੱਲਦਾ ਕਿ ਕੁਆਲਿਟੀ ਵਾਈਜ਼ ਇਹਦਾ ਪ੍ਰਾਈਸ ਠੀਕ ਹੈ। ਪਾਇਆ ਕੁਛ ਕੁ ਠੀਕ ਵੀ ਲੱਗਦਾ ਸੀ, ਕੁਛ ਕੁ ਨਹੀਂ ਵੀ ਲੱਗਦਾ ਸੀਗਾ, ਪਤਾ ਨਹੀਂ। ਇਸ ਨੂੰ ਮੈਂ ਕਾਫੀ ਦਿਨ ਪਹਿਲਾਂ ਬਾਏ ਕਰਕੇ ਲਿਆਈ ਸੀ, ਇਹਨੂੰ ਬਾਰ-ਬਾਰ ਦੇਖਿਆ। ਉਸ ਤੋਂ ਬਾਅਦ ਜੇਮੀ ਨੇ ਆਪਣਾ ਲਹਿੰਗਾ ਖਰੀਦਿਆ, ਜੇਮੀ ਨੇ ਖਰੀਦਿਆ, ਫਿਰ ਸਿਆਨਾ ਨੇ ਲੈ ਕੇ ਆਂਦਾ। ਜੇਮੀ ਦਾ ਤੇ ਸਿਆਨਾ ਦੀ ਡਰੈਸ ਦੇਖਣ ਤੋਂ ਬਾਅਦ ਮੈਨੂੰ ਆਪਣਾ ਲਹਿੰਗਾ ਜਿਹੜਾ ਉਹ ਵਧੀਆ ਲੱਗਣੋਂ ਹਟ ਗਿਆ ਸੀ। ਸੋ ਇਹ ਹੁੰਦਾ ਹੈ, ਤੁਸੀਂ ਵੀ ਦੱਸਿਓ ਤੁਹਾਡੇ ਨਾਲ ਕਿਹਦੇ ਕਿਹਦੇ ਨਾਲ ਹੁੰਦਾ ਕਿ ਆਪਣੀ ਡਰੈਸ ਪਹਿਲਾਂ ਜਦੋਂ ਆਪਾਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਸਭ ਤੋਂ ਸੋਹਣੀ ਲੱਗਦੀ ਹੈ, ਫਿਰ ਉਸ ਤੋਂ ਬਾਅਦ ਜਦੋਂ ਆਪਾਂ ਹੋਰ ਸੋਹਣੀਆਂ ਡਰੈਸ ਦੇਖਦੇ ਹਾਂ ਤਾਂ ਫਿਰ ਆਪਣੀ ਡਰੈਸ ਹੈ ਜਿਹੜੀ ਉਹ ਆਪਾਂ ਨੂੰ ਵਧੀਆ ਲੱਗਣੋਂ ਹਟ ਜਾਂਦੀ ਹੈ। ਸੋ ਮੇਰੇ ਨਾਲ ਕੁਝ ਇਸ ਤਰ੍ਹਾਂ ਦਾ ਸੀਨ ਹੋਇਆ ਤੇ ਇਹ ਹੁਣ ਮੇਰੇ ਲਹਿੰਗਾ ਕਿਸੇ ਕੰਮ ਨਹੀਂ ਆਊਗਾ। ਸੋ ਮੈਂ ਸੋਚਦੀ ਸੀਗੀ ਕਿ ਇਸ ਨੂੰ ਮੈਂ ਬੁਟੀਕ ਦੇ ਉੱਪਰ ਡਰਾਈ ਕਲੀਨ ਕਰਾ ਕੇ ਫॉर ਰੈਂਟ ਜਾਂ ਇਹਨੂੰ ਸੇਲ ਕਰ ਦੂੰਗੀ ਫॉर ਸੇਲ, ਤੇ ਕੋਈ ਜਿਸ ਕਿਸੇ ਨੂੰ ਵੀ ਪਸੰਦ ਹੋਇਆ, ਲੈਣਾ ਹੋਇਆ, ਕਿਉਂਕਿ ਇਹ ਗਰਮੀਆਂ ਦੇ ਵਿੱਚ ਪਾਉਣ ਵਾਲੀ ਵੀ ਚੀਜ਼ ਹੈ, ਕਿਉਂਕਿ ਆਫ ਵਾਈਟ ਹੈ ਇੱਕ ਤਾਂ, ਇਹ ਵਾਈਟ ਨਹੀਂ ਹੈ, ਅੱਛਾ ਆਫ ਵਾਈਟ ਦੇ ਵਿੱਚ ਗੋਲਡਨ ਦਾ ਇਹਦਾ ਪ੍ਰਿੰਟ ਡਿਜ਼ਾਈਨ ਜੋ ਵੀ ਹੈਗਾ, ਤੇ ਇਹ ਗਰਮੀਆਂ ਦੇ ਵਿੱਚ ਵੀ ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਫੰਕਸ਼ਨ ਵਿਆਹ ਗਰਮੀਆਂ ਦੇ ਵਿੱਚ ਵੀ ਜ਼ਿਆਦਾਤਰ ਮੋਸਟਲੀ ਹੁੰਦੇ ਹੀ ਰਹਿੰਦੇ ਆ, ਉਹਦੇ ਲਈ ਵੀ ਸਹੀ ਹੈ। ਬੁਟੀਕ ਦੇ ਉੱਪਰ ਅਗਰ ਰੈਂਟ ਦੇ ਉੱਪਰ ਜਾਂਦਾ, ਕਿਉਂਕਿ ਹੈਵੀ ਹੈ, ਭਾਰ ਹੈ, ਸਭ ਕੁਝ ਹੈ, ਓਕੇ ਹੈ, ਠੀਕ ਹੈ ਜੀ। ਪੈਸਾ ਵੇਸਟ ਹੋ ਗਿਆ, ਹੁਣ ਕੁਝ ਕਰ ਨਹੀਂ ਸਕਦੇ ਕਿਉਂਕਿ ਸਿਰਫ ਕੁਝ ਘੰਟਿਆਂ ਦੇ ਲਈ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ। ਹੁਣ ਦਿਖਾ ਦਿੰਨੀ ਹੈ ਜੀ ਮੈਂ ਜਾਗੋ ਵਾਲੇ ਦਿਨ ਜਿਹੜੀ ਪਾਈ ਸੀਗੀ ਡਰੈਸ ਉਹ। ਵੈਸੇ ਤਾਂ ਸਾਰਿਆਂ ਨੇ ਤੁਸੀਂ ਕੁਝ ਕੁ ਫੋਟੋਆਂ ਵੀਡੀਓਜ਼ ਦੇ ਵਿੱਚ ਦੇਖਿਆ ਹੀ ਹੋਣਾ। ਇਹ ਹੈ ਜੀ ਸਕਰਟ, ਆਪਾਂ ਜਿਹੜੀ ਸਟ੍ਰੇਟ ਚੁਨਟ ਵਾਲੀ ਸਕਰਟ ਹੈ, ਇਹ ਮੇਰੀ ਤੇ ਜੈਸਮੀਨ ਦੀ ਸੇਮ ਹੈ। ਜਿਵੇਂ ਮੈਂ ਤੁਹਾਨੂੰ ਇਹ ਦੋਨੋਂ ਹੀ ਦਿਖਾ ਦਿੰਨੀ ਹੈ, ਮੇਰੀ ਵੀ ਹੈ ਤੇ ਇਹ ਜੈਸਮੀਨ ਦੀ ਹੈ। ਇਹ ਸਾਡੀ ਦੋਨਾਂ ਦੀਆਂ ਸਕਰਟਾਂ ਵੀ ਸੇਮ ਨੇ, ਸਿਰਫ ਇਹ ਆਪਾਂ ਜਾਗੋ ਤੇ 2-3 ਘੰਟੇ ਪਾਈ ਹੋਣੀ। ਇਹ ਜੈਸਮੀਨ ਦੀ ਸਕਰਟ ਹੈ, ਛੋਟੀ ਹੈ, ਤੇ ਇਹ ਵਾਲੀ ਸਕਰਟ ਹੈ ਜਿਹੜੀ ਇਹ ਮੇਰੀ ਹੈ। ਇਸ ਤੇ ਆਪਾਂ ਨੀਚੇ ਕੁਛ ਨਹੀਂ, ਬਸ ਸਿੰਪਲ ਇੱਕ ਲੇਸ ਲਗਵਾਈ ਹੈ, ਜੋ ਇਹ ਆਪਣੇ ਪੰਜਾਬੀ ਸੂਟਾਂ ਤੇ ਅੱਜ ਕੱਲ੍ਹ ਲੇਸਾਂ ਲੱਗਦੀਆਂ, ਲਹਿੰਗੇ ਵਾਲੀ, ਇਹ ਸੂਟਾਂ ਵਾਲੀ ਸ਼ਾਰਟ ਕੁੜਤੀ ਸਕਰਟ ਵਾਲੀ ਲੇਸ ਹੈ, ਆਪਾਂ ਉਹ ਲਾਈ ਹੈ। ਤੇ ਇਹ ਹੋ ਗਈ ਜੀ ਸਕਰਟ ਇਹਦੇ ਨਾਲ, ਤੇ ਇਹਦੇ ਨਾਲ ਇਹ ਦੋ ਟੈਬੀ ਦੇ ਦੁਪੱਟੇ ਆ, ਮੇਰੇ ਤੇ ਜੈਸਮੀਨ ਦੇ ਟੈਬੀ ਸਿਲਕ ਦੇ ਦੁਪੱਟੇ ਆ। ਇਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਬਸ ਲੇਸ ਲੱਗੀ ਹੋਈ ਹੈ। ਠੀਕ ਹੈ, ਪਰ ਜੋ ਸੋਚਿਆ ਸੀਗਾ ਜਿਵੇਂ ਉਸ ਤਰ੍ਹਾਂ ਬਣ ਕੇ ਨਹੀਂ ਨਿਕਲ ਕੇ ਆਇਆ ਸੂਟ।
ਤੇ ਇਹ ਹੈ ਜੀ ਪਹਿਲਾ ਡਿਜ਼ਾਈਨ, ਇਹ ਮੇਰਾ ਸੀਗਾ। ਦੇਖੋ, ਪਹਿਲਾਂ ਇਹ ਮੈਂ ਆਪਣੇ ਲਈ ਪਾਇਆ ਸੀ। ਦੇਖੋ, ਸੂਟ ਦੀ ਹਾਲਤ ਇੰਨੀ ਖਰਾਬ ਹੈ ਕਿ ਇਹ ਸਾਰੇ ਪ੍ਰੈਸ ਵਗੈਰਾ ਤੇ ਡਰਾਈ ਕਲੀਨ ਕਰਵਾਉਣ ਵਾਲੇ ਹੈ। ਇਸੇ ਲਈ ਮੈਂ ਅੱਜ ਹੀ ਵਿਆਹ ਤੋਂ ਬਾਅਦ ਕੱਢ ਰਹੀ ਹਾਂ ਇਹ ਵੀਡੀਓ ਦੇ ਚੱਕਰ ਵਿੱਚ, ਨਹੀਂ ਤਾਂ ਇਹਨਾਂ ਨੂੰ ਮੈਂ ਸੰਭਾਲ ਕੇ ਇਸ ਤਰ੍ਹਾਂ ਹੀ ਰੱਖ ਰੱਖਿਆ ਸੀਗਾ ਕਿ ਮੈਂ ਡਰਾਈ ਕਲੀਨ ਕਰਵਾ ਕੇ ਫਿਰ ਉਸ ਤੋਂ ਬਾਅਦ ਸੰਭਾਲੂੰਗੀ। ਅੱਛਾ ਜੀ, ਇਹ ਡਿਜ਼ਾਈਨ ਮੈਂ ਆਪਣੇ ਲਈ ਬਣਵਾਇਆ ਸੀ, ਪਰ ਬਾਅਦ ਵਿੱਚ ਜਦੋਂ ਮੈਂ ਦੇਖਿਆ ਕਿ ਮੈਨੂੰ ਇਹ ਡਿਜ਼ਾਈਨ ਬਣਿਆ ਹੋਇਆ ਵਧੀਆ ਲੱਗਿਆ, ਪਰ ਜਦੋਂ ਮੈਂ ਇਹ ਬਣਾ ਕੇ ਪਾਇਆ ਤਾਂ ਮੇਰੇ ਘੱਟ ਜੱਚ ਰਿਹਾ ਸੀਗਾ। ਫਿਰ ਮੈਂ ਬਾਅਦ ਚ ਸੋਚਿਆ ਕਿ ਅਗਰ ਮੈਂ ਉਹ ਵਾਲਾ ਡਿਜ਼ਾਈਨ ਆਪਣੇ ਪਾਉਂਦੀ ਤਾਂ ਉਹੀ ਮੇਰੇ ਲਈ ਠੀਕ ਸੀ। ਇਹ ਜੈਸਮੀਨ ਲਈ ਡਿਜ਼ਾਈਨ ਸੀ, ਪਰ ਜੈਸਮੀਨ ਦੇ ਅਕੋਰਡਿੰਗ ਮੈਨੂੰ ਥੋੜਾ ਜਿਹਾ ਹੈਵੀ ਲੱਗਿਆ ਤੇ ਬਾਅਦ ਵਿੱਚ ਮੈਂ ਆਪਣਾ ਇਰਾਦਾ ਬਦਲਿਆ ਕਿ ਇਸ ਨੂੰ ਮੈਂ ਆਪਣਾ ਬਣਾ ਲਾਂ। ਤਾਂ ਆਪਣੇ ਲਈ ਬਣਾਇਆ ਜਦੋਂ, ਤਾਂ ਮੈਨੂੰ ਇਹ ਵਧੀਆ ਘੱਟ ਲੱਗਿਆ। ਸੋ ਕਹਿ ਸਕਦੇ ਹਾਂ ਕਿ ਜਿੰਨਾ ਵੀ ਮੈਂ ਪਹਿਲਾਂ ਸੋਚ ਕੇ ਚੀਜ਼ ਲਈ ਸੀ ਆਪਣੇ ਲਈ, ਸਾਰੀ ਮੇਰੇ ਤੇ ਸੂਟ ਨਹੀਂ ਹੋ ਪਾਈ। ਸੋ ਨਵਦੀਪ, ਕੈਮਰਾ ਥੋੜਾ ਠੀਕ ਕਰਕੇ ਪਕੜੋ। ਅੱਛਾ ਜੀ, ਇਹ ਇਹਦੀ ਬਾਜ਼ੂ ਦਾ ਬਾਰਡਰ ਹੈ, ਇਹਦੇ ਲੇਸ ਲੱਗੀ ਹੋਈ ਹੈ। ਇਹ ਆਪਾਂ ਆਰੀ ਦਾ ਵਰਕ ਕਰਵਾਇਆ ਹੋਇਆ ਇਸ ਤੇ, ਜ਼ਰੀ ਤੇ ਆਰੀ ਦਾ ਵਰਕ ਕਰਾਇਆ। ਸੋ ਟਾਈਮ ਨਾ ਹੋਣ ਕਰਕੇ ਆਪਾਂ ਇਹਦੇ ਤੇ ਹੈਂਡ ਵਰਕ ਨਹੀਂ ਕਰਾ ਸਕੇ। ਤੇ ਇਹ ਹੈ ਜੀ ਜਿਹੜਾ ਇਹ ਜੈਸਮੀਨ ਦੀ ਤੁਸੀਂ ਦੇਖ ਲਈ ਹਨਾ, ਇਹ ਪਹਿਲਾਂ ਮੇਰਾ ਡਿਜ਼ਾਈਨ ਸੀ। ਜਿਵੇਂ ਇਸ ਦੀ ਬੈਕ ਤੇ ਵੀ ਵਰਕ ਹੈ ਥੋੜਾ ਜਿਹਾ, ਇਹਦੀਆਂ ਬਾਹਾਂ ਤੇ ਇਸ ਤਰ੍ਹਾਂ ਵਰਕ ਹੈ, ਇਹਦੀ ਬੈਕ ਵੀ ਇਸ ਤਰ੍ਹਾਂ ਵਰਕ ਵਾਲੀ ਹੈ ਤੇ ਇਹ ਕੁਛ ਇਸ ਤਰ੍ਹਾਂ। ਅੱਛਾ ਜੀ, ਇਹ ਹੋ ਗਏ ਸੀ ਆਪਣੇ ਜਾਗੋ ਵਾਲੇ ਸਾਰੇ। ਤੇ ਹੁਣ ਜਿਹੜਾ ਆਪਣਾ ਮੇਨ ਹਲਦੀ ਵਾਲਾ ਆ ਗਿਆ ਹਨਾ, ਸੌਰੀ ਹਲਦੀ ਵਾਲਾ ਨਹੀਂ, ਮਹਿੰਦੀ ਵਾਲੀ ਡਰੈਸ। ਇਹ ਜੈਸਮੀਨ ਦੀ ਆਪਾਂ ਘਰੇ ਕੱਪੜਾ ਲਿਆ ਕੇ ਡਾਈ ਕਰਵਾਇਆ ਸੀਗਾ, ਜਾਰਜੱਟ, ਪਿਓਰ ਜਾਰਜੱਟ ਲਿਆ ਸੀਗਾ ਆਪਾਂ ਇਹ। ਇਹਨੂੰ ਇਸ ਤਰ੍ਹਾਂ ਇਹਦੀ ਬੈਲਟ ਹੈ, ਬਾਰਡਰ ਲਗਵਾਇਆ, ਇਹ ਆਪਾਂ ਘਰੇ ਰੈਡੀ ਕੀਤਾ ਸੀਗਾ। ਤੇ ਇਹ ਇਸ ਦੇ ਨਾਲ ਬਲਾਊਜ਼, ਇਹ ਪਿਓਰ ਜਾਰਜੱਟ ਦੇ ਉੱਪਰ ਵਰਕ ਹੈ। ਇਹ ਆਪਾਂ ਘਰੇ ਰੈਡੀ ਕੀਤਾ ਸੀਗਾ, ਖੁਦ ਸਟਿਚ ਕਰਿਆ ਮਾਸੀ ਜੀ ਨੇ ਤੇ ਮੈਂ ਬੈਠ ਕੇ ਇਹਦਾ ਡਿਜ਼ਾਈਨ ਹੈ ਜਿਹੜਾ ਇਹ ਸਿਲੈਕਟ ਕੀਤਾ ਸੀ ਇਸ ਤਰ੍ਹਾਂ। ਇਹ ਹੋ ਗਿਆ ਸੀਗਾ ਜੀ ਮਹਿੰਦੀ ਦੇ ਲਈ ਡਰੈਸ ਜੈਸਮੀਨ ਦਾ। ਤੇ ਮੇਰਾ ਤੁਸੀਂ ਮੇਰੇ ਖਿਆਲ ਮਹਿੰਦੀ ਵਾਲੀ ਵੀਡੀਓ ਦੇਖੀ ਹੋਵੇ ਤਾਂ ਧਿਆਨ 'ਚ ਹੋਵੇ ਤੁਹਾਨੂੰ, ਇਹ ਮੇਰਾ ਸੀਗਾ ਜੋ ਮਹਿੰਦੀ ਵਾਲੀ ਡਰੈਸ ਸੀ। ਅੱਛਾ, ਇਹ ਮੇਰੇ ਕੋਲੇ ਆਲਰੇਡੀ ਪਹਿਲਾਂ ਬਣਿਆ ਹੋਇਆ ਸੀ ਸੂਟ, ਇਹ ਮੈਂ ਇਦਾਂ ਹੀ ਚਲਾ ਲਿਆ ਸੀਗਾ। ਇਹਦੇ ਉੱਪਰ ਜਿਹੜੀ ਗੋਟੇ ਪੱਟੀ ਦਾ ਇਸ ਤਰ੍ਹਾਂ ਵਰਕ ਹੈ, ਦੁਪੱਟਾ ਇਸ ਦਾ ਕਾਫੀ ਹੈਵੀ ਹੈ ਤੇ ਬਾਕੀ ਇਹਦੀ ਬਾਟਮ ਹੈ ਜਿਹੜਾ ਪਲਾਜ਼ੋ ਹੈ ਉਹ ਬਿਲਕੁਲ ਪਲੇਨ ਹੈ ਇਸ ਤਰ੍ਹਾਂ। ਤੇ ਇਸ ਕਮੀਜ਼ ਦੇ ਬਸ ਸਿੰਪਲ ਇਹਦੀ ਬਾਜੂ ਤੇ ਵੀ ਕੋਈ ਵਰਕ ਨਹੀਂ ਹੈਗਾ। ਤੇ ਇਹਦੇ ਜੀ ਇਸ ਤਰ੍ਹਾਂ ਕਰਕੇ ਬਾਰਡਰ ਦੇ ਉੱਪਰ ਹੈ ਜਿਹੜਾ ਗੋਟਾ ਪੱਟੀ ਦਾ ਇਹ ਡਿਜ਼ਾਈਨ ਹੈ। ਤੇ ਇਸ ਦੁਪੱਟੇ ਦੇ ਚਾਰ ਚੁਫੇਰੇ ਇਹ ਫੋਰ ਸਾਈਡ ਬਾਰਡਰ ਹੈ ਜਿਹੜਾ ਇਹਦਾ ਗੋਟਾ ਪੱਟੀ ਦਾ ਇਸ ਤਰ੍ਹਾਂ ਵਰਕ ਕੀਤਾ ਹੋਇਆ।
ਤੇ ਇਸ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਪ੍ਰਿੰਟ ਵੀ ਹੈ, ਫਲਾਵਰ ਪ੍ਰਿੰਟ ਹੈ, ਡਿਜ਼ਾਈਨ ਇਹਦਾ ਆਪਣਾ ਸੈਲਫ ਡਿਜ਼ਾਈਨ। ਤੇ ਇਹ ਹੈ ਜੀ ਕੁਛ ਸਾਡੇ ਮੰਨ ਲਓ ਜਿਹੜੇ ਵਿਆਹ ਦੇ ਵਿੱਚ ਪਾਏ ਹੋਏ ਸੀਗੇ ਕੱਪੜੇ। ਤੇ ਅੱਛਾ ਜੀ, ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣੀ ਜੋ ਸਾਡੀ ਬਣਾਉਣ ਵੱਲੋਂ ਰਹਿ ਗਈ ਸੀ, ਕਿਉਂਕਿ ਜੈਸਮੀਨ ਦੀ ਦੋ ਰੈਡੀਮੇਡ ਡਰੈਸ ਹੈ, ਉਹ ਮੈਂ ਤੁਹਾਨੂੰ ਨਹੀਂ ਦਿਖਾਈ ਹੈ ਅੱਜ, ਕਿਉਂਕਿ ਉਹ ਮੈਂ ਬੈੱਡ ਦੇ ਵਿੱਚ ਸੰਭਾਲ ਰੱਖੀਆਂ, ਬਹੁਤ ਡੂੰਘੀਆਂ, ਉਸ ਨੂੰ ਕੱਢਣਾ ਹੁਣ ਔਖਾ ਹੈ। ਜੋ ਉਹ ਡਰੈਸ ਸੀ ਉਹ ਵੀ ਭਰਾ ਨੇ ਵੱਡੇ ਨੇ, ਦੀਪੀ ਨੇ ਲੈ ਕੇ ਦਿੱਤੀ ਸੀ ਮੇਰੇ ਖਿਆਲ, ਹਾਂਜੀ ਉਹ ਦੀਪੀ ਨੇ ਖਰੀਦ ਕੇ ਦਿੱਤੀ ਸੀ। ਤੇ ਇਹ ਵਾਲੀ ਸੀਗੀ, ਅਸੀਂ ਇਹ ਜੈਸਮੀਨ ਦੇ ਲਈ ਲਈ ਸੀ ਇਹ ਵਾਲੀ ਸ਼ਰਟ ਜਿਹੜੀ ਡਾਈ ਕਰਵਾਈ ਸੀ ਅਸੀਂ ਕੱਪੜਾ ਲੈ ਕੇ। ਅੱਛਾ, ਇਹ ਕੱਪੜਾ ਆਪਾਂ ਨੂੰ 1.5 ਮੀਟਰ ਪਿਆ ਸੀਗਾ ਜੀ 1100 ਰੁਪਏ ਦਾ, ਕੱਲੀ ਸ਼ਰਟ ਦਾ ਕੱਪੜਾ। ਇਹ 1100 ਰੁਪਏ ਦੇ ਵਿੱਚ ਵਿਦਆਊਟ ਲਾਈਨਿੰਗ ਇਹ ਸ਼ਰਟ ਦਾ ਕੱਪੜਾ ਸੀਗਾ। ਇਸ ਦਾ ਕੁਝ ਕਲਰ ਸੀ ਜਿਹੜਾ ਉਹ ਸੇਮ ਬਾਟਮ ਦੇ ਨਾਲ ਮੈਚ ਨਹੀਂ ਹੁੰਦਾ ਸੀ, ਆਪਾਂ ਦੁਬਾਰਾ ਡਾਈ ਕਰਵਾਇਆ ਹੈ, ਰੀਡਾਈ ਕਰਵਾਇਆ ਉਤਰਵਾ ਕੇ। ਇਹ ਆਪਾਂ ਨੂੰ 1100 ਚ ਕੱਲੀ ਸ਼ਰਟ ਪਈ ਸੀ। ਇਹ ਹਲਦੀ ਲਈ ਤਿਆਰ ਕਰਵਾ ਰਹੇ ਸੀ ਆਪਾਂ, ਪਰ ਮੌਕੇ ਤੇ ਹਲਦੀ ਵਾਲੀ ਡਰੈਸ ਨਹੀਂ ਬਣ ਸਕੀ ਕਿਉਂਕਿ ਕਲਰ ਇਹਦਾ ਖਰਾਬ ਹੋ ਗਿਆ ਸੀਗਾ। ਇਹ ਇਹਦੇ ਨਾਲ ਕਰੇਪ ਦੀ, ਫੁੱਲ ਕਰੇਪ ਦੀ ਜਿਹੜੀ ਬਾਟਮ ਹੈ, ਇਹ 2.5 ਮੀਟਰ ਹੈ ਮੇਰੇ ਖਿਆਲ ਜਾਂ 2 2.5 ਮੀਟਰ ਹੈ, ਹਾਂਜੀ ਇਹ 2.5 ਮੀਟਰ ਹੈ। ਇਹ ਆਪਾਂ ਨੂੰ 250 ਰੁਪਏ ਦੇ ਹਿਸਾਬ ਨਾਲ ਮੀਟਰ ਮਿਲਿਆ ਸੀ ਪਿਓਰ ਦੇ ਵਿੱਚ। ਥੋੜਾ ਜਿਹਾ ਮੈਨੂੰ ਲੱਗਦਾ ਵੀ ਉਹਨਾਂ ਨੇ ਮਹਿੰਗਾ ਲਗਾ ਲਿਆ। ਤੇ ਇਹ ਜੀ ਆਪਾਂ ਨੂੰ ਸਾਰਾ ਮੇਰੇ ਖਿਆਲ ਪੈ ਗਿਆ ਹੋਣਾ ਇਹਦਾ 17-1800 ਰੁਪਏ ਦੇ ਵਿੱਚ ਬਿਨਾਂ ਲਾਈਨਿੰਗ, ਲਾਈਨਿੰਗ ਦੇ ਸਮੇਤ 2000 ਰੁਪਏ ਦੇ ਵਿੱਚ ਇਹ ਕੱਪੜਾ ਸੀ ਜੋ ਹਾਲੇ ਤੱਕ ਐਜ਼ it ਪਿਆ ਹੋਇਆ। ਇਸ ਨੂੰ ਕਿਸੇ ਹੋਰ ਫੰਕਸ਼ਨ ਪ੍ਰੋਗਰਾਮ ਤੇ ਜਿਵੇਂ ਕੋਈ ਲੋੜ ਪੈਂਦੀ ਹੈ ਤਾਂ ਆਪਾਂ ਸਟਿਚ ਕਰਵਾ ਕੇ ਮੌਕੇ ਤੇ ਤਿਆਰ ਕਰਵਾ ਦਿਆਂਗੇ, ਜਾਂ ਸਕੂਲ ਦੇ ਵਿੱਚ ਕੋਈ ਫੰਕਸ਼ਨ ਪ੍ਰੋਗਰਾਮ ਆਉਂਦਾ ਤਾਂ ਥੋੜਾ ਜਿਹਾ ਵਧੀਆ ਆਰਾਮ ਨਾਲ ਬੈਠ ਕੇ ਤਿਆਰ ਕਰਵਾਵਾਂਗੇ। ਇਹ ਸੀਗੀਆਂ ਜੀ ਕੁਝ ਆਪਣੀਆਂ ਡਰੈਸਾਂ, I hope ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ, ਮੈਨੂੰ ਕੋਈ ਜ਼ਿਆਦਾ ਵਧੀਆ ਨਹੀਂ ਲੱਗੀਆਂ। ਤੇ ਬਸ ਅੱਗੇ ਜਿਹੜੇ ਡਿਜ਼ਾਈਨ ਨੇ ਉਹ ਮੈਂ ਤੁਹਾਡੇ ਨਾਲ ਲੈ ਕੇ ਆਉਂਗੀ ਬੁਟੀਕ ਵਰਕ ਦੇ, ਦੁਕਾਨਾਂ ਤੇ ਜੋ ਆਪਾਂ ਡੇਲੀ ਵੇਅਰ ਕਰਦੇ ਆਂ ਕਾਟਨ ਦੇ, ਮਤਲਬ ਬਿਲਕੁਲ ਸਿੰਪਲ ਤੇ ਸੋਬਰ ਕੱਪੜੇ ਜੋ ਆਪਾਂ ਘਰੇ ਪਾਉਂਦੇ ਆ ਜਾਂ ਆਪਾਂ ਬਾਹਰ ਅੰਦਰ ਪਾਉਂਦੇ ਆ, ਜਾਂ ਆਪਾਂ ਕਾਟਨ ਦੇ ਉੱਪਰ ਸਿੰਪਲ ਕਾਟਨ ਦਾ ਵਰਕ ਕਰਾਉਂਦੇ ਆ ਜੋ ਗਰਮੀ ਦੇ ਅਕੋਰਡਿੰਗ ਹੁੰਦਾ, ਉਹ ਆਪਾਂ ਤੁਹਾਡੇ ਨਾਲ ਬਹੁਤ ਜਲਦੀ ਸ਼ੇਅਰ ਕਰਾਂਗੇ ਜੀ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।